ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਹਮ ਸੰਤਨ ਕੀ ਰੇਨ ਪਿਆਰ, ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਵਾਸਤੇ, ਮਨ ਦੀ ਪੂਰਨ ਇਕਾਗਰਤਾ ਵਾਸਤੇ ਸਾਰੇ ਗੱਜ ਵੱਜ ਕੇ ਫਤਿਹ ਦੁਹਰਾਓ। ਪਿਆਰ ਸਹਿਤ ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਂਝੀ ਮਹਾਰਾਜ ਧੰਨ ਬਾਬਾ ਜਗੀਰ ਸਿੰਘ ਜੀ, ਜਿਨ੍ਹਾਂ ਦੇ ਪਿਆਰ ਵਿੱਚ, ਜਿਨ੍ਹਾਂ ਦੇ ਵਿਰਾਗ ਵਿੱਚ ਸਾਰੀ ਸੰਗਤ ਨੇ ਜੁੜਨ ਦਾ ਯਤਨ ਕੀਤਾ ਹੈ। ਉਹਨਾਂ ਮਹਾਪੁਰਸ਼ਾਂ ਦੇ ਦਰਸ਼ਨ ਤਾਂ ਆਪਾਂ ਨਹੀਂ ਕੀਤੇ, ਪਰ ਬਾਬਾ ਧੰਨਾ ਸਿੰਘ ਜੀ ਜਿੰਨਾ ਪਿਆਰ ਕਰਦੇ ਨੇ, ਜਿੰਨੀਆਂ ਅਸੀਸਾਂ ਬਖਸ਼ਦੇ ਹਨ, ਇਹਨਾਂ ਤੋਂ ਪਤਾ ਲੱਗਦਾ ਵੀ ਉਹ ਬਹੁਤ ਪ੍ਰੇਮ ਵਾਲੇ ਮਹਾਂਪੁਰਸ਼ ਸੀ। ਜਿਨ੍ਹਾਂ ਦੇ ਮੁਰਸ਼ਿਦ ਤਗੜੇ ਹੋਣ, ਉਹਨਾਂ ਦੇ ਮੁਰੀਦਾਂ ਤੋਂ ਪਤਾ ਲੱਗਦਾ ਹੁੰਦਾ ਮੁਰੀਦ ਕਿੱਦਾਂ ਦੇ ਨੇ ਤੇ ਫਿਰ ਮੁਰਸ਼ਿਦ ਕਿੱਦਾਂ ਦੇ ਨੇ। ਬੜੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ। ਸਾਧ ਸੰਗਤ ਜੀ, ਰੱਬ ਦੇ ਪਿਆਰੇ ਮਹਾਪੁਰਸ਼ਾਂ ਦੇ ਹੱਥ ਵਿੱਚ ਜਿਹੜਾ ਆ ਗਿਆ ਉਹਨਾਂ ਨੇ ਤਾਰ ਦੇਣਾ। ਇੱਕ ਨਾ ਜ਼ਿੰਦਗੀ ਵਿੱਚ ਸਾਨੂੰ ਕੋਈ ਕਾਰੀਗਰ ਮਿਲੇ ਤੇ ਕਾਰੀਗਰ ਮਿਲੇ ਤਗੜਾ, ਸਾਂਝੀ ਮਹਾਰਾਜ baba nand singh ji ਮਹਾਰਾਜ ਵਰਗਾ, ਸਾਂਝੀ ਮਹਾਰਾਜ ਬਾਬਾ ਈਸ਼ਰ ਸਿੰਘ ਮਹਾਰਾਜ ਵਰਗਾ। ਉਹ ਸਨ ਕਾਰੀਗਰ, ਉਹ ਸੀ ਸਾਧੂ। ਅੱਜ ਦੇ ਸਮੇਂ 'ਚ ਸਾਧੂ ਲੱਭਦੇ ਨਹੀਂ, ਲੱਭਣ ਜਾਣਾ ਪੈਂਦਾ ਹੈ। ਕਿੱਥੇ ਲੱਭਦੇ ਨੇ ਸਾਧੂ? ਪੁਰਾਣੇ ਸਮਿਆਂ 'ਚ ਐਂ ਜਾ ਕੇ ਹੱਥ ਜੋੜ ਕੇ ਬੇਨਤੀ ਕਰਨੀ, ਉਹ ਕਦੇ ਮਹਾਂਪੁਰਸ਼ੋ ਮੀਂਹ ਨਹੀਂ ਪੈਂਦਾ, ਔੜ ਲੱਗੀ। ਇੱਕ ਵਾਰੀ ਰੱਬ ਦੇ ਪਿਆਰੇ ਬਚਨ ਕਰਦੇ ਸੀ, ਤਿੰਨ ਤਿੰਨ ਦਿਨ ਮੀਂਹ ਨਹੀਂ ਸੀ ਹਟਦਾ। ਆ ਕਿਤੇ ਪਰਲੋਂ ਆ ਗਈਆਂ, ਕਿਤੇ ਕਰੋਨਾ ਆ ਗਿਆ, ਕਿਤੇ ਕੁਛ ਆ ਗਿਆ। ਕਿੱਥੋਂ ਲੱਭੀਏ ਸਾਧੂ ਜਾ ਕੇ? ਬੰਦਗੀ ਵਾਲਾ, ਭਜਨ ਵਾਲਾ, ਸਿਮਰਨ ਵਾਲਾ ਕਿੱਥੋਂ ਮਿਲੇਗਾ ਸਾਧੂ? ਹੈ ਨਹੀਂ ਹੁਣ ਦੁਨੀਆ ਤੇ। ਤੇ ਜਿਹੜੇ ਮਹਾਪੁਰਸ਼ ਘਾਲ ਘਾਲ ਗਏ, ਉਹਨਾਂ ਦੀ ਯਾਦ ਵਿੱਚ ਬੈਠੇ ਆ। ਤੇ ਕੈਸੇ ਸਾਧੂ ਸੀ ਉਹ, ਕੈਸੇ ਮਹਾਪੁਰਸ਼ ਸੀ, ਜਾਣਦੇ ਹੋ? ਜਿਵੇਂ ਇੱਕ ਕਾਰੀਗਰ ਦੇ ਹੱਥ ਵਿੱਚ ਪੱਥਰ ਆ ਗਿਆ ਨਾ, ਇੱਕ ਪੱਥਰ ਰਸਤੇ ਦੇ ਵਿਚਾਲੇ ਪਿਆ ਸੀ, ਉਹਨੂੰ ਠੁੱਡੇ ਮਾਰ ਮਾਰ ਸਾਰੇ ਲੰਘਦੇ ਸੀ, ਸਾਰੇ ਉਹਨੂੰ ਠੁੱਡੇ ਮਾਰ ਮਾਰ ਲੰਘੀ ਜਾਣ। ਸਾਹਮਣੇ ਬੈਠਾ ਇੱਕ ਕਾਰੀਗਰ ਵੇਖਦਾ, ਉਹ ਕਹਿੰਦਾ ਪੱਥਰ ਚੁੱਕੀਏ। ਉਹਨੇ ਪੱਥਰ ਚੁੱਕਿਆ, ਚੁੱਕ ਕੇ ਆਪਣੇ ਘਰ ਲੈ ਗਿਆ। ਉਹਨਾਂ ਪੱਥਰ ਨੂੰ ਤਰਾਸ਼ੀ ਗਿਆ ਤੇ ਤਰਾਸ਼ ਕੇ ਉਹਨੇ ਉਹ ਪੱਥਰ ਤੇ ਭਗਵਾਨ ਦੀ ਮੂਰਤੀ ਘੜਤੀ। ਜਦੋਂ ਭਗਵਾਨ ਦੀ ਮੂਰਤੀ ਘੜੀ, ਉਹ ਜਿਹੜਾ ਪੱਥਰ ਸੀ, ਜਦੋਂ ਲੋਕੀ ਪਹਿਲਾਂ ਲੰਘਦੇ ਸੀ ਉਹਨੂੰ ਠੁੱਡੇ ਮਾਰਦੇ ਸੀ, ਉਸੇ ਜਗ੍ਹਾ ਤੇ ਰੱਖਤਾ। ਅੱਜ ਉਹ ਪੱਥਰ ਨੂੰ ਠੁੱਡੇ ਨਹੀਂ ਵੱਜਦੇ, ਅੱਜ ਉਹ ਪੱਥਰ ਨੂੰ ਲੋਕੀ ਸਿਜਦੇ ਕਰ ਕਰ ਲੰਘਦੇ, ਮੱਥੇ ਟੇਕ ਟੇਕ ਲੰਘਦੇ ਨੇ, ਨਮਸਕਾਰਾਂ ਕਰ ਕਰ ਲੰਘਦੇ ਨੇ। ਤੇ ਸਾਧ ਸੰਗਤ ਜੀ, ਪੱਥਰਾਂ ਵਰਗੇ ਸਰੀਰ, ਪੱਥਰਾਂ ਵਰਗੀਆਂ ਰੂਹਾਂ, ਪੱਥਰਾਂ ਵਰਗੇ ਲੋਕ ਹੁੰਦੇ ਆ ਅਸੀਂ। जब बिका ना था, कोई पूछता ना था, तुमने खरीद कर हमें अनमोल कर दिया। ਬੰਦਗੀ ਵਾਲਾ ਸਾਧੂ ਮਿਲ ਜਾਏ ਬਾਬਾ ਜਗੀਰ ਸਿੰਘ ਮਹਾਰਾਜ ਵਰਗਾ। ਹੁਣ ਕਿੱਥੇ ਸਾਧੂ ਮਿਲਦੇ ਨੇ? ਮਹਾਤਮਾ ਲੋਕ ਕਿੱਥੇ ਲੱਭਦੇ ਨੇ? ਹੁਣ ਤਾਂ ਨੀਲੇ ਪੀਲੇ ਲਾਲ ਬਾਣਿਆਂ 'ਚ ਕੁਝ ਹੋਰ ਹੀ ਚੱਲੀ ਜਾਂਦਾ ਹੈ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ। ਇੱਕ ਬੰਦਾ ਗਲਤੀ ਕਰਦਾ, ਸਾਰੇ ਹੀ ਬਦਨਾਮ ਹੁੰਦੇ ਨੇ ਫਿਰ। ਲੈ ਪੜਿਓ ਪਿਆਰ ਨਾਲ ਤਾਰਨਾ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਬੋਲਿਓ ਸਾਰੀਆਂ ਮਾਵਾਂ ਭੈਣਾਂ। ਕਿੱਥੋਂ ਲੱਭਾਂਗੇ ਬਾਬਾ ਨੰਦ ਸਿੰਘ ਮਹਾਰਾਜ ਵਰਗਾ ਸਾਧੂ? ਸਾਂਝੀ ਮਹਾਰਾਜ ਰਾੜੇ ਵਾਲੇ ਮਹਾਰਾਜ ਅੱਜ ਕਿੱਥੋਂ ਲੱਭ ਕੇ ਲਿਆਵਾਂਗੇ? ਬਾਬਾ ਅਤਰ ਸਿੰਘ ਮਹਾਰਾਜ, ਸਾਂਝੀ ਮਹਾਰਾਜ ਬਾਬਾ ਬਲਵੰਤ ਸਿੰਘ ਜੀ ਸਿਰਸਰ ਸਿਹੋੜੇ ਸਾਹਿਬ ਵਾਲੇ ਮਹਾਂਪੁਰਸ਼, ਕਿੱਥੋਂ ਲੱਭਣਗੀਆਂ ਉਹ ਪਾਵਨ ਰੂਹਾਂ? ਧੰਨ ਬਾਬਾ ਕੁੰਦਨ ਸਿੰਘ ਮਹਾਰਾਜ ਵਰਗੇ ਉਹ ਰੱਬ ਦੇ ਪਿਆਰੇ ਮਹਾਂਪੁਰਸ਼।
ਹੁਣ ਕੋਈ ਦਿਸਦਾ ਨਹੀਂ ਜਗਤ ਵਿੱਚ ਸਾਧੂ, ਜਿਹੜਾ ਥੰਮ ਦੇਵੇ ਦੁਨੀਆ ਨੂੰ। ਕੋਈ ਦਿਸਦਾ ਨਹੀਂ ਜਗਤ ਵਿੱਚ ਸਾਧੂ, ਥੰਮ ਦੇਵੇ ਦੁਨੀਆ ਨੂੰ।
ਕੋਈ ਦਿਸਦਾ ਨੀ ਜਗਤ ਵਿੱਚ ਸਾਧੂ, ਥੰਮ ਦੇਵੇ ਦੁਨੀਆ ਨੂੰ। ਕੋਈ ਦਿਸਦਾ ਨੀ ਜਗਤ ਵਿੱਚ ਸਾਧੂ,
ਭਾਈ ਥੰਮ ਦੇਵੇ ਦੁਨੀਆ
ਨੂੰ। ਕੋਈ ਦਿਸਦਾ ਨੀ ਜਗਤ ਵਿੱਚ ਸਾਧੂ, ਉਹ ਥੰਮ ਦੇਵੇ ਦੁਨੀਆ ਨੂੰ। ਕੋਈ ਦਿਸਦਾ ਨੀ ਜਗਤ ਵਿੱਚ ਸਾਧੂ, ਥੰਮ ਦੇਵੇ ਦੁਨੀਆ ਨੂੰ।
ਪਿਆਰੇ ਜੀ ਥੰਮ ਦੇਵੇ ਦੁਨੀਆ ਨੂੰ, ਪਿਆਰੇ ਜੀ ਭਾਈ ਥੰਮ ਦੇਵੇ ਦੁਨੀਆ ਨੂੰ।
ਪਿਆਰੇ ਜੀ ਓ ਥੰਮ ਦੇਵੇ ਦੁਨੀਆ ਨੂੰ।
ਮੇਰੇ ਪਿਆਰੇ ਥੰਮ ਲਵੇ ਦੁਨੀਆ ਨੂੰ।
ਪਿਆਰੇ ਜੀ ਥੰਮ ਦੇਵੇ ਦੁਨੀਆ ਨੂੰ, ਮੇਰੇ ਪਿਆਰੇ ਓ ਥੰਮ ਦੇਵੇ ਦੁਨੀਆ ਨੂੰ।
ਹੁਣ ਕੋਈ ਦਿਸਦਾ, ਕੋਈ ਦਿਸਦਾ ਨਹੀਂ ਜਗਤ ਵਿੱਚ ਸਾਧੂ ਵੀ।
ਓ ਥੰਮ ਦੇਵੇ ਦੁਨੀਆ ਨੂੰ।
ਕੋਈ ਦਿਸਦਾ ਨਹੀਂ ਜਗਤ ਵਿੱਚ ਸਾਧੂ ਵੀ,
ਥੰਮ ਦੇਵੇ
ਦੁਨੀਆ ਨੂੰ।
ਕੋਈ ਦਿਸਦਾ,
ਕਿੱਥੋਂ ਲੱਭਾਂਗੇ ਬਾਬਾ ਜਗੀਰ ਸਿੰਘ ਵਰਗੀਆਂ? ਕਿੱਥੋਂ ਆਉਣਗੇ ਐਸੇ ਮਹਾਤਮਾ? ਕਿੱਥੋਂ ਆਉਣਗੀਆਂ ਉਹ ਮਾਵਾਂ ਦੀਆਂ ਕੁੱਖਾਂ ਜਿਹੜੀਆਂ ਐਸੇ ਸੂਰਵੀਰਾਂ ਨੂੰ, ਐਸੇ ਭਗਤਾਂ ਨੂੰ, ਐਸੇ ਦਾਨੀਆਂ ਨੂੰ ਜਨਮ ਦੇਣ? ਪੜ੍ਹਿਓ ਅੱਧੀ ਅੱਧੀ ਧਾਰਨਾ ਸਾਰੇ। ਹੁਣ ਕੋਈ ਦਿਸਦਾ ਨਹੀਂ ਜਗਤ ਵਿੱਚ ਸਾਧੂ ਵੀ,
ਓ ਥੰਮ ਦੇਵੇ ਦੁਨੀਆ ਨੂੰ।
ਕੋਈ ਦਿਸਦਾ ਨਹੀਂ ਜਗਤ ਵਿੱਚ ਸਾਧੂ,
ਥੰਮ ਲਵੇ ਦੁਨੀਆ ਨੂੰ।
ਕੋਈ ਦਿਸਦਾ ਨੀ ਜਗਤ ਵਿੱਚ ਸਾਧੂ,
ਥੰਮ ਦੇਵੇ ਦੁਨੀਆ
ਨੂੰ।
ਹੋ ਕੋਈ ਦਿਸਦਾ ਨੀ ਜਗਤ ਵਿੱਚ ਸਾਧੂ,
ਥੰਮ ਲਵੇ ਦੁਨੀਆ ਨੂੰ।
ਕਿੱਥੇ ਲੱਭਦੇ ਨੇ ਸਾਧੂ, ਕਿੱਥੇ ਲੱਭਦੇ ਨੇ ਮਹਾਂਪੁਰਸ਼? ਇਸੇ ਕਰਕੇ ਤਾਂ ਕਹੀਦਾ ਬਾਬਾ ਜਗੀਰ ਸਿੰਘ ਜੀ ਤੁਸੀਂ ਦੁਬਾਰਾ ਆ ਜਾਓ, ਬਾਬਾ ਨਾਨਕ ਸਿੰਘ ਮਹਾਰਾਜ ਕਿਰਪਾ ਕਰ ਦਿਓ ਤੁਸੀਂ ਦੁਬਾਰਾ ਇਸ ਮਾਤਲੋਕ ਦੀ ਧਰਤੀ ਤੇ ਆ ਜਾਓ। ਮਹਾਪੁਰਸ਼ੋ, ਇਹ ਜੱਗ ਸੁੰਨਾ ਹੋ ਗਿਆ।
ਰੱਬ ਕਰੇ ਫੇਰ ਉਹ ਦੁਬਾਰਾ ਗੇੜਾ ਮਾਰ ਜੇ, ਨੈਣ ਜੋ ਪਿਆਸੇ ਨੇ ਦੀਦਾਰ ਦੇ ਕੇ ਠਾਰ ਜੇ। ਚਿੱਤ ਲੱਗਦਾ ਨੀ ਹੁਣ ਗੁਰਜੰਟ ਦਾ, ਬਿਰਹੋਂ ਦਾ ਰੋਗ ਲਾ ਗਿਆ। ਇੱਕ ਫਕੀਰ ਗਲੀ ਦੇ ਵਿੱਚੋਂ ਲੰਘਿਆ, ਰੂਹ ਨੂੰ ਵਰਾਗ ਲਾ ਗਿਆ। ਇੱਕ ਫਕੀਰ ਗਲੀ ਦੇ ਵਿੱਚੋਂ ਲੰਘਿਆ, ਰੂਹ ਨੂੰ ਵਰਾਗ ਲਾ ਗਿਆ। ਪੜਿਓ ਪਿਆਰ ਨਾਲ ਧਾਰਨਾ, ਫਿਰ ਕਰੀਏ ਸਮਾਪਤੀ। ਐਸੇ ਰੱਬ ਦੇ ਪਿਆਰੇ ਮਹਾਪੁਰਸ਼ ਜਿਨ੍ਹਾਂ ਦੇ ਦਰਸ਼ਨ ਦੁਰਲੱਭ ਹਨ, ਜਿਨ੍ਹਾਂ ਦੇ ਦੀਦ ਦੁਰਲੱਭ ਹਨ, ਮਿਲ ਜਾਣ ਕਿਤੇ ਤੇ ਜਦੋਂ ਮਿਲ ਜਾਂਦੇ ਨੇ ਫਿਰ ਐਂ ਹੀ ਬਣਦੀ ਗੱਲ, ਫਿਰ ਐਂ ਹੀ ਬੰਦਾ ਕਹਿੰਦਾ, ਮੈਂ ਮੰਨਦਾ ਨਹੀਂ ਸੀ ਜਿਨ੍ਹਾਂ ਨੂੰ, ਉਹ ਮੰਨਦੇ ਜਾਣੀ ਜਾਣ ਹੋਏ। ਜਿਹਦੀ ਬੰਦਗੀ ਤੱਕ ਕੇ ਸੁਣਿਆ ਮੈਂ, ਪੀਰਾਂ ਦੇ ਪੀਰ ਹੈਰਾਨ ਹੋਏ। ਹੁੰਦੇ ਚਰਨੀ ਦੁਨੀਆ ਬੈਠੀ ਸੀ, ਉਹ ਮੁੱਲ ਪਾਈ ਜਾਂਦਾ ਲੀਰਾਂ ਦੇ। ਮੈਂ ਪਿੰਡ ਮੁੜ ਆਇਆ ਆਪਣੇ, ਰੂਹ ਰਹਿ ਕੋਲ ਫਕੀਰਾਂ ਦੇ। ਪਿੰਡ ਮੁੜ ਆਇਆ ਆਪਣੇ, ਰੂਹ ਰਹਿ ਗਈ ਕੋਲ ਫਕੀਰਾਂ ਦੇ।
ਪਿੰਡ ਮੁੜ ਆਇਆ ਆਪਣੇ, ਰੂਹ ਰਹਿ ਗਈ ਕੋਲ ਫਕੀਰਾਂ ਦੇ। ਪਿੰਡ ਮੁੜ ਆਇਆ ਆਪਣੇ,
ਰੂਹ ਰਹਿ ਗਈ ਕੋਲ ਫਕੀਰਾਂ ਦੇ।
ਪਿੰਡ ਮੁੜ ਆਇਆ ਆਪਣੇ, ਰੂਹ ਰਹਿ ਗਈ ਕੋਲ ਫਕੀਰਾਂ ਦੇ। ਪਿੰਡ ਮੁੜ ਆਇਆ ਆਪਣੇ, ਰੂਹ ਰਹਿ ਗਈ ਕੋਲ ਫਕੀਰਾਂ ਦੇ।
ਤੀ ਸੁੱਤਾ ਮੈਨੂੰ ਨੀਂਦ ਨਾ ਆਵੇ, ਗੱਲਾਂ ਆਉਣ ਫਕੀਰ ਦੀਆਂ, ਮੀਨੇ ਦੀ ਤੇ ਝੱਖੜ ਚੱਲੇ ਨਾ ਜੋਤਾਂ ਬੁਝੀਆਂ ਪੀਰ ਦੀਆਂ। ਉਹ ਰੱਬ ਨਾਲ ਗੱਲਾਂ ਕਰਦਾ ਸੀ, ਸਭ ਦੇ ਦੁੱਖੜੇ ਹਰਦਾ ਸੀ, ਹੱਥ ਵਿੱਚ ਕਾਸਾ ਬਾਬੇ ਦੇ, ਕੱਟਦਾ ਏ ਰੋਗ ਰਾਹਗੀਰਾਂ ਦੇ। ਮੈਂ ਪਿੰਡ ਮੁੜ ਆਇਆ ਆਪਣੇ, ਰੂਹ ਰਹਿ ਗਈ ਕੋਲ ਫਕੀਰਾਂ ਦੇ।
ਵਾਹ ਵਾਹ।
ਪਿੰਡ ਮੁੜ ਆਇਆ ਆਪਣੇ, ਰੂਹ ਰਹਿ ਗਈ ਕੋਲ ਫਕੀਰਾਂ ਦੇ।
ਮੈਂ ਪਿੰਡ ਮੁੜ ਆਇਆ ਆਪਣੇ, ਰੂਹ ਰਹਿ ਗਈ ਕੋਲ ਫਕੀਰਾਂ ਦੇ। ਪਿੰਡ ਮੁੜ ਆਇਆ ਆਪਣੇ,
ਰੂਹ ਰਹਿ ਗਈ ਕੋਲ ਫਕੀਰਾਂ ਦੇ।
ਮੈਂ ਪਿੰਡ ਮੁੜ ਆਇਆ ਆਪਣੇ।
ਪਿੰਡ ਮੁੜ ਆਇਆ ਆਪਣੇ, ਰੂਹ ਰਹਿ ਗਈ ਕੋਲ ਫਕੀਰਾਂ ਦੇ।
ਹਾਂ,
ਪਿੰਡ ਮੁੜ ਆਇਆ ਆਪਣੇ, ਰੂਹ ਰਹਿ ਗਈ ਕੋਲ ਫਕੀਰਾਂ ਦੇ।
ਐਸੇ ਰੱਬ ਦੇ ਪਿਆਰੇ ਸਾਧੂਆਂ ਦੇ, ਮਹਾਤਮਾ ਦੇ, ਸਤਪੁਰਸ਼ਾਂ ਦੇ ਦਰਸ਼ਨ ਕਰੀਏ। ਮਹਾਪੁਰਸ਼ ਬਾਬਾ ਜੀ ਬਾਬਾ ਧੰਨਾ ਸਿੰਘ ਜੀ ਬਹੁਤ ਪ੍ਰੇਮ ਕਰਦੇ ਨੇ।